ਟਿਕਟਾਂ ਮੰਗਾਈਆਂ ਸੀ ਪੰਜ।
ਅੱਛਾ, ਪੰਜ ਟਿਕਟਾਂ ਮੰਗਾਈਆਂ।
ਤੇ ਪੰਜ ਟਿਕਟਾਂ ਮੰਗਾਈਆਂ ਸੀ, ਇਹਨਾਂ ਨੇ ਕੋਰੀਅਰ ਕੀਤੀ ਸੀ ਤੇ ਟਿਕਟਾਂ ਪਹੁੰਚ ਗਈਆਂ ਆਪਣਾ। ਵਜੇ ਤੋਂ ਸਟਾਰਟ ਹੋਇਆ, ਉਹ YouTube ਤੇ ਚੱਲ ਰਿਹਾ ਸੀ। 8:30, 8:45 ਦੀ ਗੱਲ ਸੀ। ਕਹਿਣ ਲੱਗੀ, "ਪਾਪਾ, ਦੇਖਣਾ, ਟਿਕਟ का ਨੰਬਰ ਤਾਂ ਵਹੀ ਹੈ ਜੋ ਹਮਾਰਾ ਹੈ।" ਮੈਂ ਦੇਖਿਆ, ਮੈਂ ਕਿਹਾ ਨੰਬਰ ਤੇ ਉਹੀ ਲੱਗਦਾ ਹੈ। ਫਿਰ ਅਸੀਂ ਵੀਰ ਜੀ ਨੂੰ ਕੰਟੈਕਟ ਕੀਤਾ।
ਕੀ ਕਰਨਾ ਕੀ ਹੁਣ 3 ਕਰੋੜ ਨਿਕਲਿਆ ਵਾ, ਇਹਦੇ ਕੀ ਸੁਪਨੇ ਸੀਗੇ?
ਬੱਚਿਆਂ ਦਾ ਫਿਊਚਰ ਹੈਗਾ, ਅੱਗੇ ਪੜ੍ਹਾਈ ਹੈਗੀ ਬੱਚੇ ਦੀ। ਪਹਿਲੇ ਸੋਚ ਰਿਹਾ ਸੀ ਕਿ ਭਾਈ ਪਹਿਲੇ ਇੱਧਰ ਹੀ ਡੀਯੂ ਚ ਹੀ ਕਰਾ ਦੇਂਗਾ ਦਿੱਲੀ, ਲੇਕਿਨ ਬੱਚਾ ਕਹਿੰਦਾ ਕਿ ਪਾਪਾ, ਬਾਹਰ ਕਰਾਂਗਾ ਮੈਂ। ਚਲ ਕੋਈ ਗੱਲ ਨਹੀਂ, ਬਾਹਰ ਕਰ ਲੇਂਗੇ। ਤੇ ਹੁਣ ਆਪਣਾ ਸੁਪਨੇ ਸਾਕਾਰ ਹੋ ਜਾਣਗੇ ਸਾਰੇ।
ਸੁਪਨੇ ਸਾਰੇ ਸਾਕਾਰ ਹੋ ਜਾਣ।
ਹਾਂਜੀ।
ਪਰ ਜੇ ਤੁਹਾਡੀ ਜੇਬ ਅਲਾਉ ਕਰਦੀ ਹੈ ਇੱਕ ਟਿਕਟ, ਤੁਸੀਂ ਇੱਕ ਟਿਕਟ ਪਾ ਕੇ ਪਾਰਟਿਸਿਪੇਟ ਜ਼ਰੂਰ ਕਰੋ। 10 ਟਿਕਟਾਂ ਪਾ ਲਾਂ, 50 ਪਾ ਲਾਂ, ਮੇਰਾ ਆ ਜਾਊਗਾ, ਨਾ, ਇਦਾਂ ਦਾ ਕੁਝ ਵੀ ਨਹੀਂ ਹੈਗਾ। ਜੇ ਨਿਕਲਣੀ ਹੈ ਤਾਂ ਇੱਕ ਟਿਕਟ 'ਚ ਵੀ ਨਿਕਲ ਜਾਣੀ ਹੈ, ਜੇ ਨਹੀਂ ਨਿਕਲਣੀ ਤਾਂ 100 ਟਿਕਟਾਂ ਵੀ ਖਾਲੀ ਚੱਲ ਜਾਣੀ ਹੈ। ਇਹ ਕਿਸਮਤ ਦੀ ਗੱਲ ਹੈ। ਜੇ ਤੁਹਾਡੇ ਟਿਕਟ ਹੋਏਗੀ ਤੁਹਾਡੇ ਕੋਲ ਤਾਂ ਹੀ ਤੁਸੀਂ ਕਲੇਮ ਕਰ ਸਕਦੇ ਹੋ। ਜੇ ਆਹ ਟਿਕਟ ਤੁਹਾਡੇ ਕੋਲ ਨਹੀਂ ਹੈਗੀ ਤਾਂ ਜਿਹਦੇ ਕੋਲ ਹੈਗੀ ਹੈ ਉਹੀ ਹੱਕਦਾਰ ਹੈ ਉਹਦਾ।
ਦੀਵਾਲੀ ਚਲੀ ਗਈ ਆ, ਪਰ ਹਲੇ ਵੀ ਜਿਹੜੀਆਂ ਵਾ ਖੁਸ਼ੀਆਂ ਮਨਾਈਆਂ ਜਾ ਰਹੀਆਂ ਨੇ, ਕਿਉਂਕਿ ਦੀਵਾਲੀ ਬੰਪਰ ਚੱਲ ਰਿਹਾ ਸੀਗਾ, ਜਿਸ ਦੇ ਵਿੱਚ 4 ਕਰੋੜਪਤੀ ਪੰਜਾਬ ਦੇ ਵਿੱਚ ਬਣੇ ਨੇ। ਤਾਂ 2 ਕਰੋੜਪਤੀ ਜਿਹੜੇ ਨੇ 3-3 ਕਰੋੜ ਦੇ ਡਰਾ ਸੀਗੇ ਅਤੇ 2 ਡਰਾ ਸੀਗੇ 1-1 ਕਰੋੜ ਦੇ। ਇਸ ਤੋਂ ਇਲਾਵਾ 2 ਲੱਖਪਤੀ ਵੀ ਇਸ ਬੰਪਰ ਨੇ ਬਣਾਏ ਨੇ। ਤਾਂ ਜਿਹੜਾ ਦੂਸਰਾ ਕਰੋੜਪਤੀ ਬਣਿਆ ਨੇ, ਉਹ ਲੁਧਿਆਣਾ ਪਹੁੰਚ ਚੁੱਕਿਆ ਵਾ। ਗਾਂਧੀ ਬ੍ਰਦਰ ਦੀ ਦੁਕਾਨ ਤੋਂ ਇਹ ਟਿਕਟ ਖਰੀਦੀ ਗਈ ਸੀਗੀ। ਉਹਨਾਂ ਦੇ ਬੇਟੇ ਸਾਡੇ ਨਾਲ ਮੌਜੂਦ ਨੇ ਅਤੇ ਜਿਨ੍ਹਾਂ ਦੀ ਟਿਕਟ ਨਿਕਲੀ ਆ, ਉਹ ਵੀ ਸਾਡੇ ਨਾਲ ਮੌਜੂਦ ਨੇ। ਹਰਜੀਤ ਸਿੰਘ ਮੁਜ਼ੱਫਰਨਗਰ ਦੇ ਰਹਿਣ ਵਾਲੇ ਨੇ, ਯੂਪੀ ਤੋਂ ਆਏ ਨੇ। ਤਾਂ ਇਹਨਾਂ ਨੇ ਟਿਕਟ ਜਿਹੜੀ ਆ ਉਹ ਆਪਣੇ ਰਿਸ਼ਤੇਦਾਰਾਂ ਦੇ ਥਰੂ ਖਰੀਦੀ ਸੀ ਤੇ ਇਹਨਾਂ ਦਾ ਡਰਾ ਜਿਹੜਾ ਵਾ 3 ਕਰੋੜ ਦਾ ਨਿਕਲਿਆ ਵਾ। ਤਾਂ ਗੱਲਬਾਤ ਵੀ ਕਰਾਂਗੇ। ਪਹਿਲਾਂ ਅਸੀਂ ਜਿਨ੍ਹਾਂ ਦੀ ਦੁਕਾਨ ਤੋਂ ਟਿਕਟ ਖਰੀਦੀ ਗਈ ਸੀ, ਉਹਨਾਂ ਦੀ ਦੁਕਾਨ ਦੇ ਵਿੱਚ ਮੌਜੂਦ ਹੈਗੇ ਆ ਗਾਂਧੀ ਬ੍ਰਦਰ ਦੇ ਬੇਟੇ। ਬਾਈ ਜੀ, ਇਸ ਸਾਲ ਪੰਜਵਾਂ ਕਰੋੜਪਤੀ ਤੁਸੀਂ ਬਣਾ ਦਿੱਤਾ, ਕਿੰਨੀ ਕੁ ਖੁਸ਼ੀ ਹੋ ਰਹੀ ਆ? ਇਸ ਸਾਲ ਦਾ ਡਰਾ ਵੀ ਨਿਕਲ ਚੁੱਕਾ, ਉਹ ਜਿਹੜੀ ਦੂਸਰੀ ਟਿਕਟ ਸੀ ਉਹ ਤੁਹਾਡੀ ਦੁਕਾਨ ਤੋਂ ਵਿਕੀ ਸੀ। 3 ਕਰੋੜ ਦਾ ਡਰਾ ਜਿਹੜਾ ਵਾ ਯੂਪੀ ਦੇ ਰਹਿਣ ਵਾਲੇ ਹਰਜੀਤ ਸਿੰਘ ਨੇ ਜਿੱਤਿਆ ਵਾ, ਤਾਂ ਕਿੰਨੀ ਖੁਸ਼ੀ ਹੋ ਰਹੀ ਹੈ?
ਪਹਿਲਾਂ ਤਾਂ ਜੀ ਸਤਿ ਸ਼੍ਰੀ ਅਕਾਲ ਸਾਰੇ jagbani ਦੇ ਵੀਵਰਸ ਨੂੰ। ਖੁਸ਼ੀ ਇੰਨੀ ਕੁ ਹੋ ਰਹੀ ਹੈ ਕਿ ਮੈਂ ਰੋਜ਼ ਵੇਟ ਕਰ ਰਿਹਾ ਸੀ ਕਿ ਵਿਨਰ ਕਦੋਂ ਆਏਗਾ। ਮੈਂ ਡੈਡੀ ਨੂੰ ਪੁੱਛਦਾ, ਮੈਂ ਕਿਹਾ ਪਾਪਾ ਵਿਨਰ ਕਿੱਥੇ ਰਹਿ ਗਏ ਇਸ ਵਾਰ, ਇੰਨੀ ਲੇਟ ਤਾਂ ਕਦੀ ਹੋਇਆ ਹੀ ਨਹੀਂ। ਉਸ ਦਿਨ ਬਾਈ ਚਾਂਸ ਮੈਂ ਦਿੱਲੀ ਸੀਗਾ, ਮੈਂ ਪੂਰਾ ਮੂਵਮੈਂਟ ਵੀਡੀਓ ਕਾਲ ਤੇ ਦੇਖਿਆ, ਮੈਂ ਮਿਸ ਕਰਤਾ ਉਹ ਵਾਲਾ, ਪਰ ਖੁਸ਼ੀ ਪੂਰੀ ਸੀ। ਮੈਂ ਉੱਥੇ ਵੀ ਭੰਗੜੇ ਪਾਏ, ਗਾਣੇ ਲੱਗੇ ਹੋਏ ਸੀ ਕਿਤੇ, ਮੈਂ ਕਿਹਾ ਚੱਲ ਯਾਰ ਇੱਧਰ ਹੀ ਡਾਂਸ ਕਰ ਲੈਂਦੇ ਹਾਂ, ਇੱਧਰ ਹੀ ਖੁਸ਼ੀ ਮਨਾ ਲੈਂਦੇ ਹਾਂ ਇਹਦੀ।
ਤੇ ਕਿਸ ਤਰ੍ਹਾਂ ਲੱਗਦਾ ਇਸ ਵਾਰ ਪੰਜਵਾਂ ਡਰਾ ਜਿਹੜਾ ਵਾ ਇਸ ਦੁਕਾਨ ਦਾ ਨਿਕਲਿਆ ਹੈਗਾ ਵਾ?
ਹਾਂਜੀ
ਪਹਿਲਾਂ ਵੀ ਤੁਸੀਂ ਬਹੁਤ ਕਰੋੜਪਤੀ ਬਣਾਏ ਨੇ, ਤਾਂ ਹੁਣ ਪੰਜਵਾਂ ਕਰੋੜਪਤੀ ਬਣਾਇਆ ਵਾ। ਕਹਿੰਦੇ ਦਸੰਬਰ 'ਚ ਵੀ ਡਰਾ ਆਉਣਾ, ਉਹਦੇ 'ਚ ਸਿਕਸਰ ਮਾਰਨਾ ਨਾਲ।
ਸਰ ਮੈਂ ਦੱਸਣਾ ਚਾਹੁੰਦਾ ਕਿ ਇਹ ਹਲੇ ਸ਼ੁਰੂਆਤ ਹੋਈ ਹੈ, ਪਿਕਚਰ ਅਭੀ ਬਾਕੀ ਹੈ ਮੇਰੇ ਦੋਸਤ। ਹਾਂਜੀ, ਬਹੁਤ ਬਣਾਉਣੇ ਹਲੇ।
ਕਿਸ ਤਰ੍ਹਾਂ ਟਿਕਟ ਖਰੀਦੀ ਗਈ ਸੀਗੀ, ਉਹ ਦੱਸੋ ਕਿਹੜਾ ਨੰਬਰ ਜਿਹੜਾ ਇਹਨਾਂ ਨੇ ਜਿੱਤਿਆ?
ਇਹ ਤੁਸੀਂ ਇਹਨਾਂ ਤੋਂ ਪੁੱਛੋ, ਇਹ ਤੁਹਾਨੂੰ ਬੈਟਰ ਦੱਸਣਗੇ ਕਿਉਂਕਿ ਇਹੀ ਆਏ।
ਤਾਂ ਬਾਈ ਜੀ ਮੁਜ਼ੱਫਰਨਗਰ ਤੋਂ ਆਏ ਨੇ, ਯੂਪੀ ਦੇ ਰਹਿਣ ਵਾਲੇ ਨੇ। ਬਾਈ ਜੀ, ਕਿਸ ਤਰ੍ਹਾਂ ਟਿਕਟ ਖਰੀਦੀ ਸੀਗੀ, ਕੀ ਕੰਮ ਕਰਦੇ ਹੋ?
ਯੂਪੀ ਸਾਡਾ ਇਲੈਕਟ੍ਰੋਨਿਕਸ ਦਾ ਕਾਰੋਬਾਰ ਹੈਗਾ ਤੇ ਵੀਰ ਜੀ ਸਾਡੇ ਇੱਧਰ ਹੀ ਨੇ, ਲੁਧਿਆਣੇ ਹੀ ਰਹਿੰਦੇ ਨੇ। ਉਹਨਾਂ ਕੋਲੋਂ ਟਿਕਟਾਂ ਮੰਗਾਈਆਂ ਸੀ ਪੰਜ ਤੇ ਪੰਜ ਟਿਕਟਾਂ ਮੰਗਾਈਆਂ ਸੀ, ਇਹਨਾਂ ਨੇ ਕੋਰੀਅਰ ਕੀਤੀ ਸੀ ਤੇ ਟਿਕਟਾਂ ਪਹੁੰਚ ਗਈਆਂ ਆਪਣਾ, ਤੇ 9 ਤਰੀਕ ਨੂੰ 7 ਵਜੇ ਕਰੀਬ, 7 7:30 ਮੇਰੀ ਬਿਟੀਆ ਕਹਿਣ ਲੱਗੀ, "ਪਾਪਾ, ਅੱਜ ਤੇ ਇਨਾਮ ਨਿਕਲਣਾ ਹੈ।"
ਅੱਛਾ, ਪੰਜ ਟਿਕਟਾਂ ਮੰਗਾਈਆਂ।
ਮੈਂ ਕਿਹਾ, "ਵੇਖ ਲੈ ਬੇਟੇ, ਪਤਾ ਨਹੀਂ ਨਿਕਲਦਾ ਨਹੀਂ ਨਿਕਲਦਾ, ਕਿਸ ਦਾ ਨਿਕਲੇਗਾ।" ਖੈਰ, 8 ਵਜੇ ਤੋਂ ਸਟਾਰਟ ਹੋਇਆ, ਉਹ YouTube ਤੇ ਚੱਲ ਰਿਹਾ ਸੀ। 8:30, 8:45 ਦੀ ਗੱਲ ਸੀ। ਕਹਿਣ ਲੱਗੀ, "ਪਾਪਾ, ਦੇਖਣਾ, ਟਿਕਟ का ਨੰਬਰ ਤਾਂ ਵਹੀ ਹੈ ਜੋ ਹਮਾਰਾ ਹੈ।" ਮੈਂ ਦੇਖਿਆ, ਮੈਂ ਕਿਹਾ, ਨੰਬਰ ਤੇ ਉਹੀ ਲੱਗਦਾ ਹੈ। ਫਿਰ ਅਸੀਂ ਵੀਰ ਜੀ ਨੂੰ ਕੰਟੈਕਟ ਕੀਤਾ, ਵੀਰ ਜੀ ਨੇ ਫਿਰ ਇੱਥੇ ਕੰਟੈਕਟ ਕੀਤਾ ਕਿ
ਪਰਿਵਾਰ 'ਚ ਕੌਣ ਕੌਣ ਹੈ ਜਦੋਂ ਇਹ ਨਾਮ ਡਰਾ ਸਿੱਧਾ ਦੇਖਦੇ ਸੀ?
ਸਾਡੀ ਬਿਟੀਆ ਸੀ, ਮੇਰੀ ਮਿਸਿਸ ਤੇ ਮੇਰਾ ਭਤੀਜਾ ਤੇ ਸਾਰੇ ਨਾਲ ਹੀ ਸੀ। ਬਸ ਫੋਨ ਕੀਤਾ, ਫਿਰ ਖੁਸ਼ੀਆਂ ਆ ਗਈਆਂ ਸਾਰੀਆਂ।
ਨਾਲ ਨਾਲ ਖਾਣਾ ਖਾ ਰਹੇ ਸੀ, ਇਕੱਲਾ ਡਰਾ ਦੇਖਦੇ ਪਏ ਸੀ?
ਨਾ, ਅਸੀਂ ਬਸ ਡਰਾਈਵ ਵੇਖ ਰਹੇ ਸੀ ਉਸ ਟਾਈਮ ਤੇ। ਮੈਂ ਕਿਹਾ, ਅੱਜ ਵੇਖਨੇ ਆ ਬਸ। ਬਹੁਤ ਵਧੀਆ ਲੱਗਿਆ ਸਾਰਾ, ਖੁਸ਼ੀ ਦਾ ਮਾਹੌਲ ਹੋ ਗਿਆ ਸਾਰਾ।
ਅੱਛਾ, ਜਦੋਂ ਟਿਕਟ ਮਿਲ ਗਈ, ਡਰਾ ਦੁਬਾਰਾ ਫਿਰ ਰਿਵਰਸ ਕਰਕੇ ਦੇਖੀ ਵੀਡੀਓ ਕੀ?
ਹਾਂਜੀ, ਰਿਵਰਸ ਕਰਕੇ ਵੇਖੀ। ਫਿਰ ਇਹਨਾਂ ਦੀ ਗਾਂਧੀ ਬ੍ਰਦਰ ਦੀ ਨੇ ਫਾਦਰ ਸਾਹਿਬ ਦੀ ਵੀਡੀਓ, ਇੱਕ ਘੰਟੇ ਬਾਅਦ ਇੱਕ ਵੀਡੀਓ ਆਈ, ਫਿਰ ਇੱਕ ਘੰਟੇ ਬਾਅਦ ਇੱਕ ਹੋਰ ਵੀਡੀਓ ਆਈ ਇਹਨਾਂ ਦੀ, ਉਹ ਵੇਖੀ। ਫਿਰ ਕਨਫਰਮ ਜਬ ਹੋ ਗਿਆ ਪੱਕਾ ਬਿਲਕੁਲ, ਮੈਂ ਕਿਹਾ ਬਈ 100% ਸੱਚੀ ਗੱਲ ਹੈ।
ਪਰਿਵਾਰ 'ਚ ਫਿਰ ਉਸ ਵੇਲੇ ਕਿਸ ਤਰ੍ਹਾਂ ਦਾ ਮਾਹੌਲ ਬਣ ਗਿਆ?
ਪੂਰੀ ਰਾਤ ਅਸੀਂ ਤੇ 2, 2:30, 3 ਵੱਜ ਗਏ, ਅਸੀਂ ਬੈਠੇ ਰਹੇ, ਗੱਲਾਂ ਕਰਦੇ ਰਹੇ, ਬਹੁਤ ਵਧੀਆ ਲੱਗਿਆ।
ਟਿਕਟ ਤਾਂ ਫਿਰ ਲਕੋਲੀ ਹੋਣੀ ਹੈ, ਕਿਤੇ ਗੁੰਮ ਨਾ ਜਾਵੇ 3 ਕਰੋੜ।
ਹਾਂ, ਟਿਕਟ ਤੇ ਅਸੀਂ ਬਿਲਕੁਲ ਸੰਭਾਲ ਕੇ ਲੈ ਆਏ ਹਾਂ। ਹਾਂਜੀ।
ਕਿਸ ਤਰ੍ਹਾਂ ਫਿਰ ਸੰਭਾਲੀ ਇਹਨਾਂ ਦਿਨ ਟਿਕਟ ਤੁਸੀਂ?
ਬਸ ਅਬ ਮੈਂ ਤਾਂ ਸੇਵ ਕਰਕੇ ਰੱਖ ਦਿੱਤੀ ਸੀ ਆਪਣੇ ਕੋਲ ਬੈਗ 'ਚ ਆਪਣੇ, ਇਹ ਰਿਹਾ ਬੈਗ ਮੇਰਾ।
ਇਸੇ ਬੈਗ 'ਚ ਸੇਵ ਕਰਕੇ ਰੱਖ ਲਈ। ਇਹ ਉਦੋਂ ਤਾਂ ਲੱਗਦਾ ਮੋਢੇ ਤੇ ਟੰਗਿਆ,
ਹਾਂਜੀ।
ਕਿਤੇ ਗੁੰਮ ਨਾ ਹੋ ਜਾਏ, ਕੋਈ ਚੱਕ ਨਾ ਲੈ ਜਾਏ।
ਹਾਂਜੀ, ਪਤਾ ਨਹੀਂ ਚੱਲਦਾ ਵੀਰ ਜੀ। ਹਾਂਜੀ।
ਤੇ ਪਰਿਵਾਰ ਕੀ ਕਰਨਾ ਕੀ ਹੁਣ 3 ਕਰੋੜ ਨਿਕਲਿਆ ਵਾ, ਇਹਦੇ ਕੀ ਸੁਪਨੇ ਸੀਗੇ? ਇਹ ਪਹਿਲੀ ਵਾਰੀ ਟਿਕਟ ਪਾਈ ਸੀ ਕਿ ਪਹਿਲਾਂ ਹੀ ਪਾਉਂਦੇ ਸੀ?
ਨਹੀਂ, ਪਹਿਲੇ ਵੀ ਪਾਉਂਦੇ ਆ, ਦੀਵਾਲੀ ਬੰਪਰ ਤੇ ਲੈਣੇ ਲੈਣੇ ਆ। ਹਾਂ, ਲੇਕਿਨ ਪਹਿਲੀ ਵਾਰ ਹੀ ਨਿਕਲਿਆ।
ਡਰਾ ਪਹਿਲੀ ਵਾਰੀ ਨਿਕਲਿਆ?
ਹਾਂ, ਪਹਿਲੀ ਵਾਰ ਨਿਕਲਿਆ।
ਕਦੀ ਕੋਈ ਛੋਟਾ ਡਰਾ ਕਦੀ ਵੱਡਾ ਡਰਾ ਨਿਕਲਿਆ।
ਨਾ ਨਾ, ਕੋਈ ਨਹੀਂ ਨਿਕਲਿਆ। ਹਾਂਜੀ, ਮਹਾਰਾਜ ਜੀ ਨੇ ਕਿਰਪਾ ਕੀਤੀ ਹੈ ਬਹੁਤ ਵੱਡਾ।
ਕਿੰਨੇ ਸਾਲਾਂ ਤੋਂ ਪਾ ਰਹੇ ਸੀ ਟਿਕਟ?
ਮਤਲਬ ਹੋ ਗਏ 10 ਸਾਲ ਤੇ ਹੋ ਗਏ ਨੇ। ਹਾਂ।
ਕੀ ਸੁਪਨੇ ਹੈਗੇ ਨੇ ਹੁਣ 3 ਕਰੋੜ ਨਿਕਲਿਆ, ਕੀ ਸੋਚਿਆ ਸੀਗਾ, ਕਰਨਾ ਕੀ ਚਾਹੁੰਦੇ ਹੋ?
ਬੱਚਿਆਂ ਦਾ ਫਿਊਚਰ ਹੈਗਾ, ਅੱਗੇ ਪੜ੍ਹਾਈ ਹੈਗੀ ਬੱਚੇ ਦੀ। ਪਹਿਲੇ ਸੋਚ ਰਿਹਾ ਸੀ ਕਿ ਭਾਈ ਪਹਿਲੇ ਇੱਧਰ ਹੀ ਡੀਯੂ ਚ ਕਰਾ ਦੇਂਗਾ ਦਿੱਲੀ, ਲੇਕਿਨ ਬੱਚਾ ਕਹਿੰਦਾ ਕਿ ਪਾਪਾ, ਬਾਹਰ ਕਰਾਂਗਾ ਮੈਂ। ਚਲ ਕੋਈ ਗੱਲ ਨਹੀਂ, ਬਾਹਰ ਕਰ ਲੇਂਗੇ। ਤੇ ਹੁਣ ਆਪਣਾ ਸੁਪਨੇ ਸਾਕਾਰ ਹੋ ਜਾਣਗੇ ਸਾਰੇ।
ਸੁਪਨੇ ਸਾਰੇ ਸਾਕਾਰ ਹੋ ਜਾਣੇ।
ਹਾਂਜੀ।
ਤਾਂ ਬਾਈ ਜੀ, ਹੁਣ ਅਗਲਾ ਡਰਾ ਵੀ ਲੈ ਕੇ ਆ ਰਹੇ ਹੋ 10 ਕਰੋੜ ਦਾ, ਕਹਿੰਦੇ ਲੋਹੜੀ ਬੰਪਰ ਆ ਰਿਹਾ ਵਾ, ਉਹ ਵੀ ਨਾਲ ਨਾਲ ਦਿਖਾ ਦਿਓ। ਤਾਂ ਟਿਕਟਾਂ ਕਿੰਨੀਆਂ ਕੁ ਦੀਵਾਲੀ ਦੀ ਟਿਕਟਾਂ ਵੇਚਤੀਆਂ ਸੀਗੀਆਂ ਉਸ ਵਕਤ?
ਦੀਵਾਲੀ ਦੀ ਟਿਕਟਾਂ ਤਾਂ ਬਹੁਤ ਵਿਕੀਆਂ ਇਸ ਵਾਰ ਸਾਡੇ ਤੋਂ, ਪੂਰਾ ਮਤਲਬ ਰਸ਼ ਲੱਗਿਆ ਹੀ ਰਹਿੰਦਾ ਸੀ। ਲੋਕਾਂ ਨੇ ਇੰਨਾ ਪਿਆਰ ਦਿੱਤਾ, ਉਹਦੇ ਲਈ ਮੈਂ ਹੱਥ ਜੋੜ ਕੇ ਧੰਨਵਾਦ ਕਹਿੰਦਾ ਸਾਰਿਆਂ ਨੂੰ ਕਿ ਤੁਸੀਂ ਸਾਡੇ ਤੇ ਇੰਨਾ ਭਰੋਸਾ ਕਰਦੇ ਹੋ। ਅਸੀਂ ਵੀ ਉਨੀ ਮਿਹਨਤ ਕਰਕੇ ਉਨਾ ਹੀ ਆਪਾਂ ਖਰਾ ਉਤਰਦੇ ਹਾਂ। ਅਸੀਂ ਪੂਰਾ ਸਾਨੂੰ ਪਤਾ ਸੀਗਾ ਯਾਰ ਇਸ ਵਾਰ ਕਿ ਇੰਨੀ ਮਿਹਨਤ ਕੀਤੀ, ਇਨਾਮ ਆਊਗਾ ਹੀ ਆਊਗਾ। ਤੇ ਮੈਂ ਡੈਡੀ ਨੂੰ ਪਹਿਲਾਂ ਚੈਲੰਜ ਕੀਤਾ ਹੋਇਆ ਸੀ, ਮੈਂ ਕਿਹਾ ਦੇਖ ਲਿਓ ਇਨਾਮ ਆਏਗਾ ਹੀ ਆਏਗਾ।
ਇਹ ਸੋਚਿਆ ਸੀ,
ਡੈਡੀ ਕਹਿੰਦੇ ਚੱਲ ਦੇਖਦੇ ਹਾਂ ਕਿ ਪ੍ਰਮਾਤਮਾ ਦੀ ਮਿਹਰ ਹੁੰਦੀ ਹੈ ਕਿ ਨਹੀਂ। ਮੈਂ ਕਿਹਾ ਹੋਏਗੀ ਹੋਏਗੀ।
ਇਹ ਉਮੀਦ ਸੀ ਕਿ ਏ ਬੀ ਡਰਾ ਦੋਨੇ ਨਿਕਲ ਆਣਗੇ, ਇਕੱਲੇ ਇੱਕ
ਮੈਂ ਤਾਂ ਕਿਹਾ ਹੀ ਸੀ ਕਿ ਦੋਨੋਂ ਆਪਣੇ ਹੀ ਆਣੇ ਆ, ਪਰ ਕਹਿੰਦੇ ਨਾ ਜ਼ਿਆਦਾ ਲਾਲਚ ਵੀ ਨਹੀਂ ਕਰਨਾ ਚਾਹੀਦਾ। ਹੁਣ ਆਪਾਂ ਚਲੋ ਇੱਕ ਨਾਲ ਵੀ ਪੂਰੇ ਉਨੇ ਹੀ ਖੁਸ਼ ਹਾਂ ਕਿ ਸਾਡੇ ਕੋਲ ਇਨਾਮ ਆ ਗਿਆ, ਖਾਲੀ ਨਹੀਂ ਗਏ ਅਸੀਂ। ਹਾਂਜੀ
ਇੱਕ ਡਰਾ ਦੇ ਨਾਲ ਨਾਲ ਹੋਰ ਵੀ ਬਹੁਤ ਸਾਰੇ ਲੱਖਪਤੀ ਬਣਾਏ ਹੋਣਗੇ ਨਾਲ।
ਸਰ, ਲੱਖਪਤੀ ਦੀ ਗੱਲ ਕਰਾਂ ਤਾਂ ਜੇ ਆ ਕੰਧ ਭਰਦਾ ਤਾਂ ਆ ਵੀ ਛੋਟੀ ਪੈ ਜਾਏਗੀ, ਆਹ ਵਾਲੀ ਵੀ ਛੋਟੀ ਪੈ ਜਾਏਗੀ। ਤਾਂ ਹੀ ਅਸੀਂ ਫਸਟ ਪ੍ਰਾਈਜ਼ ਤੇ ਹੀ ਫੋਕਸ ਕਰੀਦਾ ਹਮੇਸ਼ਾ ਕਿ ਪਹਿਲੇ ਇਨਾਮ ਦੀ ਫੋਟੋ ਲਾਈ ਦੀ ਹੈ। ਜੇ ਛੋਟੇ ਛੋਟੇ ਲਾਉਣ ਲੱਗ ਗਏ ਨਾ ਇਨਾਮ, ਚਲੋ ਹੈਗੀ ਤਾਂ ਉਹ ਵੀ ਰਕਮ ਵੱਡੀ ਹੈ, ਪਰ ਫਿਰ ਉਹ ਸਾਡੇ ਕੋਲ ਇੰਨੀ ਜਗ੍ਹਾ ਨਹੀਂ ਬਚਦੀ ਤੇ ਨਾ ਅਸੀਂ ਇੰਨੀ ਐਡਵਰਟਾਈਜ਼ਮੈਂਟ ਕਰ ਸਕਦੇ ਹਾਂ ਉਹਦੀ ਕਿ ਆਇਆ ਕਿਸੇ ਦਾ ਇਨਾਮ।
ਤੁਹਾਡੇ ਫਾਦਰ ਅਕਸਰ ਅਪੀਲ ਕਰਦੇ ਹੁੰਦੇ ਨੇ ਕਿ ਜ਼ਿਆਦਾ ਟਿਕਟਾਂ ਨਾ ਪਾਇਆ ਕਰੋ, ਇੱਕ ਟਿਕਟ ਤੇ ਭਰੋਸਾ ਕਰਿਆ ਕਰੋ। ਤੁਸੀਂ ਕੀ ਅਪੀਲ ਕਰਨੀ ਚਾਹੋਗੇ ਹੁਣ? ਕਿਉਂਕਿ ਇਹ ਬਾਈ ਜੀ ਕਹਿੰਦੇ ਮੈਂ 5 ਟਿਕਟਾਂ ਪਾਈਆਂ ਸੀ, ਇੱਕ ਟਿਕਟ ਨਿਕਲ ਆਈ।
ਇਹ ਤਾਂ ਚਲੋ ਹੁਣ ਆਪਣੀ ਜੇਬ ਦੇ ਅਕੋਰਡਿੰਗ ਹੈ ਕਿ ਇਹਨਾਂ ਦੀ 5 ਟਿਕਟਾਂ ਪਾਉਣ ਦੀ ਜੇਬ ਸੀਗੀ ਤਾਂ ਇਹਨਾਂ ਨੇ ਪਾ ਲਿਆ, ਪਰ ਜੇ ਤੁਹਾਡੀ ਜੇਬ ਅਲਾਉ ਕਰਦੀ ਹੈ ਇੱਕ ਟਿਕਟ, ਤੁਸੀਂ ਇੱਕ ਟਿਕਟ ਪਾ ਕੇ ਪਾਰਟਿਸਿਪੇਟ ਜ਼ਰੂਰ ਕਰੋ, ਹਨਾ। ਪਾਰਟਿਸਿਪੇਟ ਹੁਣ ਜਿਵੇਂ 10 ਕਰੋੜ ਦੀ ਟਿਕਟ ਆਈ ਹੈ, ਹੁਣ ਮੈਂ ਕਹਾਂ ਕਿ ਜੀ ਮੈਂ 10 ਟਿਕਟਾਂ ਪਾ ਲਾਂ, 50 ਪਾ ਲਾਂ, ਮੇਰਾ ਆ ਜਾਊਗਾ, ਨਾ, ਇਦਾਂ ਦਾ ਕੁਝ ਵੀ ਨਹੀਂ ਹੈਗਾ। ਜੇ ਨਿਕਲਣੀ ਹੈ ਤਾਂ ਇੱਕ ਟਿਕਟ 'ਚ ਵੀ ਨਿਕਲ ਜਾਣੀ ਹੈ, ਜੇ ਨਹੀਂ ਨਿਕਲਣੀ ਤਾਂ 100 ਟਿਕਟਾਂ ਵੀ ਖਾਲੀ ਚੱਲ ਜਾਣੀ ਹੈ। ਇਹ ਕਿਸਮਤ ਦੀ ਗੱਲ ਹੈ, ਪਤਾ ਨਹੀਂ ਹੁੰਦਾ ਕਦੋਂ ਤੁਹਾਡੀ ਕਿਸਮਤ ਚੇਂਜ ਹੋਣੀ, ਰਾਤੋਂ ਰਾਤ ਕਿਸਮਤ ਚੇਂਜ ਹੋਣੀ ਹੈ। 8 ਵਜੇ ਡਰਾ ਹੋਣਾ, 9 ਵਜੇ ਤੱਕ ਤੁਸੀਂ ਕਰੋੜਪਤੀ ਬਣ ਜਾਣਾ ਜੀ। ਹਾਂਜੀ,
ਬਿਲਕੁਲ, ਕਰੋੜਪਤੀ ਤੁਸੀਂ ਬਣਾ ਰਹੇ ਹੋ। ਇਹਦੇ ਨਾਲ ਨਾਲ ਬਹੁਤ ਸਾਰੇ ਲੋਕ ਠੱਗੀ ਦਾ ਸ਼ਿਕਾਰ ਹੋ ਰਹੇ ਨੇ, ਆਨਲਾਈਨ ਲਾਟਰੀਆਂ ਖਰੀਦਦੇ ਨੇ। ਉਹਦੇ ਵਾਸਤੇ ਵੀ ਤੁਹਾਡੇ ਪਿਤਾ ਜੀ ਅਕਸਰ ਅਪੀਲ ਕਰਦੇ ਰਹਿੰਦੇ, ਲੋਟਰੀ ਵਾਲੇ ਅਕਸਰ ਅਪੀਲ ਕਰਦੇ ਰਹਿੰਦੇ। ਕੀ ਕਹਿਣਾ ਚਾਹੋਗੇ ਤੁਸੀਂ ਉਹਨਾਂ ਵਾਸਤੇ?
ਪਤਾ ਨਹੀਂ ਕਿਉਂ ਲੋਕ ਛੋਟੀ ਛੋਟੀ ਲਾਲਚ ਕਰਕੇ ਲੋਕਾਂ ਨੂੰ ਪੈਸੇ ਪਾਉਣ ਲੱਗ ਜਾਂਦੇ, ਇੱਦਾਂ ਦਾ ਕੁਝ ਹੁੰਦਾ ਨਹੀਂ। ਗਲਤੀ ਪਹਿਲਾਂ ਤੁਸੀਂ ਆਪ ਹੀ ਕਰਦੇ ਹੋ, ਤਾਂ ਹੀ ਤੁਸੀਂ ਕਿਸੇ ਦੀ ਗਲਤੀ ਚਾਹੁੰਦੇ ਹੋ। ਅਸੀਂ ਹਰ ਵੀਡੀਓ 'ਚ ਕਹਿੰਦੇ ਆ ਕਿ ਜੇ ਕਿਸੇ ਦਾ ਇਨਾਮ ਨਿਕਲਦਾ, ਭਾਵੇਂ ਤਾਂ ਸਾਡੇ ਸਾਹਮਣੇ ਹੀ ਖੜੇ ਆ, ਇਹਨਾਂ ਤੋਂ ਪੁੱਛ ਲਓ, ਤੁਹਾਡੇ ਕੋਲ 1 ਰੁਪਿਆ ਵੀ ਲਿਆ ਸੀ? ਆਹ ਦੇਖ ਲਓ, ਕਹਿੰਦੇ ਨਾ ਜੀ ਨਾ, ਠੀਕ ਹੈ ਨਾ। ਇੱਦਾਂ ਕਿਵੇਂ ਹੋ ਸਕਦਾ ਕਿ ਤੁਹਾਡਾ ਕੋਈ 20-30 ਹਜ਼ਾਰ ਰੁਪਇਆ ਅਕਾਊਂਟ 'ਚ ਪਵਾ ਕੇ ਤੁਹਾਨੂੰ ਕਰੋੜ ਰੁਪਏ ਦਾ ਇਨਾਮ ਦੇ ਦੇ? ਉਹ ਆਪਣੇ ਆਪ ਕਿਉਂ ਨਹੀਂ ਕੱਢ ਰਿਹਾ ਇਨਾਮ? ਕਿਸੇ ਨੂੰ ਕਰੋੜ ਮਾੜਾ ਲੱਗਦਾ? ਪਹਿਲਾਂ ਆਹ ਦੱਸੋ। ਆਪ ਅਸੀਂ ਗਲਤੀ ਸ਼ੁਰੂ ਕਰਦੇ ਹਾਂ, WhatsApp ਤੇ ਫੋਟੋਆਂ ਲੈਂਦੇ ਹਾਂ ਟਿਕਟਾਂ ਦੀਆਂ, ਫੋਟੋਆਂ ਬਿਲਕੁਲ ਵੀ ਅਲਾਊਡ ਨਹੀਂ ਹੈਗੀਆਂ। ਫਿਜ਼ੀਕਲ ਟਿਕਟ ਹੋਣੀ ਬਹੁਤ ਜ਼ਰੂਰੀ ਹੈ ਕਲੇਮ ਕਰਨ ਲਈ। ਜੇ ਤੁਹਾਡੇ ਟਿਕਟ ਹੋਏਗੀ ਤੁਹਾਡੇ ਕੋਲ ਤਾਂ ਹੀ ਤੁਸੀਂ ਕਲੇਮ ਕਰ ਸਕਦੇ ਹੋ। ਜੇ ਆਹ ਟਿਕਟ ਤੁਹਾਡੇ ਕੋਲ ਨਹੀਂ ਹੈਗੀ ਤਾਂ ਜਿਹਦੇ ਕੋਲ ਹੈਗੀ ਹੈ ਉਹੀ ਹੱਕਦਾਰ ਹੈ ਉਹਦਾ।
ਤਾਂ ਬਿਲਕੁਲ, ਕਰੋੜਪਤੀ ਜਿਹੜੇ ਨੇ ਦੀਵਾਲੀ ਬੰਪਰ ਨੇ ਬਹੁਤ ਸਾਰੇ ਬਣਾਏ ਨੇ, ਤਾਂ ਜਸ਼ਨ ਜਿਹੜੇ ਨੇ ਇਸ ਵਕਤ ਵੀ ਚੱਲ ਰਹੇ ਨੇ। ਤਾਂ ਹੁਣ ਅਗਲਾ ਡਰਾ ਜਿਹੜਾ ਵਾ ਉਹ ਆ ਰਿਹਾ ਪੰਜਾਬ ਸਟੇਟ ਡੀਅਰ ਲੋਹੜੀ ਮੱਕਰ ਸੰਕ੍ਰਾਂਤੀ ਬੰਪਰ। ਇਹ 2025 ਦਾ ਬੰਪਰ ਆ ਗਿਆ, 10 ਕਰੋੜ ਦਾ ਪਹਿਲਾ ਇਨਾਮ ਹੈਗਾ ਵਾ। ਇਹ ਇੱਕੋ ਹੀ ਇਨਾਮ ਹੈ ਜੀ 10 ਕਰੋੜ,
ਹਾਂਜੀ, ਇਹਦੇ ਬਾਰੇ ਮੈਂ ਇੱਕ ਚੀਜ਼ ਕਲੀਅਰ ਕਰਨਾ ਚਾਹੁੰਦਾ ਕਿ ਲੋਟਰੀ ਦੀ ਹਿਸਟਰੀ 'ਚ, ਪੰਜਾਬ ਲੋਟਰੀ ਦੀ ਹਿਸਟਰੀ ਦੇ ਵਿੱਚ ਸਭ ਤੋਂ ਵੱਡਾ ਬੰਪਰ ਆਇਆ ਜੋ ਕਿ 10 ਕਰੋੜ ਰੁਪਏ ਦਾ। ਇੱਕੋ ਹੀ ਇਨਾਮ ਹੈ 10 ਕਰੋੜ ਰੁਪਏ ਦਾ। ਉਸ ਤੋਂ ਬਾਅਦ ਛੋਟੇ ਇਨਾਮ ਆ ਜਾਂਦੇ, ਕਰੋੜ ਕਰੋੜ ਦਾ 1 ਕਰੋੜ ਦਾ ਇੱਕ, ਫਿਰ ਉਸ ਤੋਂ ਬਾਅਦ 50 ਲੱਖ।
ਯਾਨੀ ਕਿ ਇਹਦੇ ਚ ਵੀ 2 ਕਰੋੜਪਤੀ ਬਣਨਗੇ।
ਹਾਂਜੀ, ਬਿਲਕੁਲ ਬਣਨਗੇ। ਛੋਟੇ ਇਨਾਮ ਬਹੁਤ ਵਧੀਆ ਇਸ ਵਾਰ, ਛੋਟੇ ਇਨਾਮ ਵੀ ਬਹੁਤ ਵਧਾਤੇ ਗਏ ਆ। ਆਹ ਨਹੀਂ ਕਿ ਇਕੱਲਾ ਫਸਟ ਪ੍ਰਾਈਜ਼ ਤੇ ਹੀ ਫੋਕਸ ਕੀਤਾ। ਤੇ ਆਹ ਟਿਕਟ ਤੁਸੀਂ ਜ਼ਰੂਰ ਪਾਣੀ ਹੈ, ਆਹ ਮਿਸ ਨਹੀਂ ਕਰਨੀ, ਕਿਉਂਕਿ ਇਹ ਬਾਰ-ਬਾਰ ਨਹੀਂ ਆਣੀ, ਇਹ ਕਦੀ-ਕਦੀ ਆਉਂਦੀ ਹੁੰਦੀ ਜਿਹੜੀ ਕਿਸਮਤ ਵਾਲੇ ਹੋ ਜਿਹੜਾ 10 ਕਰੋੜ ਲੈ ਜਾਊਗਾ ਇੱਥੇ ਆ ਕੇ।
ਤਾਂ ਬਿਲਕੁਲ ਕਿਸਮਤ ਕਿਸੇ ਦੀ ਵੀ ਬਦਲ ਸਕਦੀ ਆ। ਤੁਸੀਂ ਵੀ ਟਿਕਟ ਪਾ ਸਕਦੇ ਹੋ, ਪਰ ਟਿਕਟ ਜਿਹੜੀ ਹੈ ਇੱਕੋ ਹੀ ਖਰੀਦਿਆ ਕਰੋ, ਕਿਉਂਕਿ ਇਹ ਕਿਸਮਤ ਦੀ ਟਿਕਟ ਹੁੰਦੀ ਆ, ਕਿਸੇ ਦੀ ਵੀ ਕਿਸਮਤ ਚਮਕ ਸਕਦੀ ਆ। ਇਸ ਦੀਵਾਲੀ ਨੇ ਜਸ਼ਨ ਜਿਹੜੇ ਨੇ ਹਾਲੇ ਵੀ ਚੱਲ ਰਹੇ ਨੇ, 4 ਕਰੋੜਪਤੀ ਬਣੇ ਨੇ, 2 ਲੱਖਪਤੀ ਬਣੇ ਨੇ। ਤਾਂ ਇਹ ਜਸ਼ਨ ਦਾ ਮਾਹੌਲ ਜਿਹੜਾ ਵਾ ਹਾਲੇ ਵੀ ਪੰਜਾਬ ਦੇ ਵਿੱਚ ਚੱਲ ਰਿਹਾ ਵਾ। ਤਾਂ ਗਾਂਧੀ ਬ੍ਰਦਰ ਨੇ 1 ਕਰੋੜਪਤੀ ਹੋਰ ਬਣਾ ਦਿੱਤਾ ਹੈ। ਪੰਜਵਾਂ ਡਰਾ ਜਿਹੜਾ ਵਾ ਇਸ ਸਾਲ ਦਾ ਇਸ ਦੁਕਾਨ ਤੋਂ ਨਿਕਲਿਆ ਵਾ। ਹਾਲਾਂਕਿ ਇੱਕ ਡਰਾ ਹੋਰ ਆ, ਇਹ ਕਹਿੰਦੇ ਨੇ ਕਿ ਸਿਕਸਰ ਵੀ ਮਾਰਾਂਗੇ, ਪਰ ਟਿਕਟਾਂ ਦੀ ਸੇਲ ਹਾਲੇ ਵੀ ਜਾਰੀ ਹੈਗੀ ਆ। ਤਾਂ ਲੋਹੜੀ ਬੰਪਰ ਦੀ ਵੀ ਸੇਲ ਜਿਹੜੀ ਆ ਸ਼ੁਰੂ ਹੋ ਚੁੱਕੀ ਹੈ। ਕੈਮਰਾਮੈਨ ਵਿਕਾਸ ਦੇ ਨਾਲ ਨਰਿੰਦਰ ਮਹਿੰਦੂ, jagbani ਟੀਵੀ, ludhiana.